ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ, ਸੌਰੀ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਦੇ ਵਿੱਚ। ਇਸ ਟਾਈਮ ਮੈਂ ਸੱਪਾਂ ਵਾਲੀ ਪਿੰਡ ਦੇ ਵਿੱਚ ਮੌਜੂਦ ਆ ਮਿੱਤਰੋ। ਸੱਪਾਂ ਵਾਲੀ ਪਿੰਡ ਆ ਜਿਹੜਾ ਇੱਕ ਵੱਡਾ ਪਿੰਡ ਆ, ਘਰੇਲੂ ਪਰਿਵਾਰ ਦੇ ਘਰੇ ਆ। ਤੇ ਜਿਹੜੀ ਤੁਸੀਂ ਮੈਂਹ ਦੇਖਦੇ ਪਏ ਆ ਮਿੱਤਰੋ ਸਾਹਮਣੇ ਸਕਰੀਨ ਦੇ ਉੱਤੇ, ਸੂਈ ਸਵਾਈ ਆ, ਹਾਜ਼ਰ ਨਾਜ਼ਰ ਤਿਆਰ ਦੁੱਧ ਵਾਲੀ ਮੈਂਹ ਆ। ਕਿੰਨੇ ਦਿਨਾਂ ਦੀ ਸੂਈ, ਥੱਲੇ ਕਿੰਨਾ ਦੁੱਧ ਤਿਆਰ ਆ, ਵੀ ਕਹਿਣ ਤੋਂ ਭਾਵ ਇਹ ਆ ਵੀ ਚੰਗਾ ਦੁੱਧ ਦਿੰਦੀ ਆ ਇਹ ਮੈਂਹ। ਆਓ ਮਿਲਦੇ ਆ ਮਾਲਕ ਨੂੰ, ਇਹਦੇ ਬਾਰੇ ਆਪਾਂ ਮੁੱਢਲੀ ਜਾਣਕਾਰੀ ਲੈਂਦੇ ਆ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਠੀਕ ਹੈ।
ਚੜ੍ਹਦੀ ਕਲਾ?
ਹਾਂਜੀ ਹਾਂ, ਚੜ੍ਹਦੀ ਕਲਾ।
ਲੈ ਵੀ ਬਾਈ, ਇੱਕ ਵਾਰੀ ਨਾਮ ਦੱਸ ਦੇ ਆਪਣਾ ਪਹਿਲਾਂ।
ਲਖਵੀਰ ਸਿੰਘ।
ਕੁਲਵੀਰ ਸਿੰਘ ਜੀ?
ਲਖਵੀਰ ਸਿੰਘ।
ਲਖਵੀਰ ਸਿੰਘ।
ਹਾਂਜੀ।
ਲਖਵੀਰ ਬਾਈ, ਪਹਿਲਾਂ ਤਾਂ ਮੱਝ ਦੀ ਗੱਲ ਬਾਤ, ਚਾਰ ਲੱਗਦਾ ਤੂੰ ਪਾਤਾ ਹਨਾ?
ਹਾਂਜੀ ਹਾਂ, ਚਾਰ ਪਾਤਾ ਜੀ।
ਠੀਕ ਆ, ਇਹ ਚੜਾਤਾ ਸਿਰੇ ਹੈ?
ਹਾਂਜੀ ਹਾਂ ਹਾਂ।
ਮੱਕੀ ਵਾਲਾ ਹੀ ਪਾਇਆ ਫਿਰ?
ਹਾਂਜੀ, ਮੱਕੀ ਵਾਲਾ ਜੀ।
ਠੀਕ ਆ ਬਾਈ, ਠੀਕ ਆ, ਵਿਹਲਾ ਹੋ ਗਿਆ ਟਾਈਮ ਨਾਲ ਹੀ ਹੈਂ।
ਹੋਰ।
ਠੀਕ ਆ। ਤੇ ਬਾਈ ਫਿਰ ਮੈਂਹ ਜਿਹੜੀ ਆਪਾਂ ਵੇਚਣੀ ਆ, ਇਹ ਫਿਰ ਕਿੰਨਵਾਂ ਸੂਆ ਸੂੰਦੀ ਆ ਬਾਈ?
ਹਾਂਜੀ, ਇਹ ਚੌਥਾ ਸੂਈ ਹੈ ਜੀ।
ਚੌਥਾ ਸੂਆ ਸੂਈ ਹੋਈ ਆ?
ਸੂਈ ਹੈ ਜੀ, ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਇਹਨੂੰ ਤਕਰੀਬਨ 10 ਦਿਨ ਹੋ ਗਏ ਜੀ ਅੱਜ।
ਠੀਕ ਆ ਬਾਈ, 10 ਦਿਨਾਂ ਦੀ ਬਾਈ ਸੂਈ ਥੱਲੇ ਲਖਵੀਰ ਬਾਈ ਕਿੰਨਾ ਦੁੱਧ ਹੋਊਗਾ?
ਇਹ ਤਾਂ ਜੀ 12 ਪਲੱਸ ਹੈ ਜੀ ਇਸ ਟਾਈਮ।
12 ਤੋਂ ਬਾਹਰ ਬਾਹਰ ਦੁੱਧ ਦਿੰਦੀ ਪਈ ਆ?
ਹਾਂਜੀ, ਹੈਗਾ ਜੀ।
ਪਹਿਲਾਂ ਕਿੰਨਾ ਤੀਜੇ ਸੂਏ ਦੇ ਵਿੱਚ ਚੋਇਆ ਸੀ?
14 ਤੋਂ 15 ਦੇ ਵਿੱਚ ਜੀ ਦਿੰਦੀ ਹੈ।
14 ਤੋਂ 15 ਦੇ ਦਿੰਦੀ ਹੈ।
ਹਾਂਜੀ, ਹਾਂਜੀ।
ਐਤਕੀ ਵੀ ਫਿਰ ਆਜੂਗੀ ਬਾਈ, ਕਿਉਂਕਿ 10 ਦਿਨ ਹੋਏ, 15 ਦਿਨਾਂ 'ਚ ਆਜੂ ਦੁੱਧ ਤੇ।
ਹਾਂਜੀ, ਆ ਕੱਟ ਵਗੈਰਾ ਚੱਲ ਕੇ ਤੇ ਇਹਨੇ 15 15 ਨੇੜੇ ਪਹੁੰਚ ਜਾਣਾ ਜੀ।
ਹਾਂ।
ਹਾਂਜੀ।
ਤੇ ਚਵਾਈ ਚਵਾਈ ਕਿਵੇਂ ਰਹੀ ਬਾਈ?
ਚਵਾਈ ਠੀਕ ਹੈ ਜੀ, ਵਧੀਆ ਚਵਾਈ।
ਓਕੇ ਆ ਜਮਾਂ ਹੀ?
ਹਾਂਜੀ ਹਾਂ।
ਤੇ ਬਾਈ ਜਿਵੇਂ ਤੇਰੇ ਤਾਂ ਘਰ ਦੀ ਮੈਂਹ ਆ, ਜਿਵੇਂ ਜਦੋਂ ਇਹ ਨਵੇਂ ਦੁੱਧ ਹੋ ਗਈ ਸੀ, ਬਣ ਗਈ ਸੀ, ਉਹ ਤੋਂ ਬਾਅਦ ਕਿੰਨਾ ਕੁ ਟਾਈਮ ਮਿਲ ਗਈ ਸੀ?
ਇਹ ਮਿਲ ਗਈ ਹੁਣ ਤਕਰੀਬਨ 7 ਕੁ ਮਹੀਨੇ ਜੀ।
7 ਮਹੀਨੇ ਮਿਲ ਗਈ ਸੀ, ਹੈਂ? ਕੱਟਾ ਦੇ ਗਈ ਕਿ ਕੱਟੀ ਬਾਈ?
ਆਹ ਕੱਟੀ ਖੜੀ ਹੈ ਜੀ ਪਹਿਲੇ ਸੂਏ ਦੀ ਇਹਦੀ।
ਅੱਛਾ, ਆਹ ਕੱਟੀ ਪਹਿਲੇ ਸੂਏ ਦੀ ਹੈ।
ਹਾਂ, ਆਹ ਕੱਟੀ ਇਹਦੇ ਮਗਰਲੇ ਸੂਏ ਦੀ।
ਠੀਕ ਹੈ ਜੀ।
ਤੇ ਉਹ ਕੱਟਾ ਦੇ ਗਈ ਜੀ।
ਠੀਕ ਹੈ, ਐਤਕੀ ਕੱਟਾ ਦੇ ਗਈ।
ਇਹ ਅਰਜਨ ਕੁੰਗੜ ਦਾ ਕੱਟਾ ਜੀ।
ਅੱਛਾ, ਅਰਜਨ ਕੁੰਗੜ ਦਾ।
ਹਾਂ, ਡਾਕਟਰ ਸੰਧੂ।
ਹਾਂ, ਮੈਂ ਅੱਗੇ ਬੱਚਾ ਨਰੋਇਆ ਚੰਗਾ।
ਉਹ ਡਾਕਟਰ ਸੰਧੂ ਭਰ ਕੇ ਗਏ ਟੀਕਾ ਉੱਥੋਂ ਵਾਲਾ, ਡੋਕ ਵਾਲਾ।
ਡੋਕ ਵਾਲਾ, ਠੀਕ ਆ, ਠੀਕ ਆ। ਤੇ ਬਾਈ ਲਖਵੀਰ, ਫਿਰ ਹੁਣ ਇਹ ਵੇਚਣੀ ਆਪਾਂ ਹਨਾ?
ਹਾਂਜੀ ਹਾਂਜੀ।
ਕੀ ਰੇਟ ਤੈਅ ਕੀਤਾ ਬਾਈ ਇਹਦਾ?
ਰੇਟ ਲੈਣ ਦੇਣ ਦਾ ਹੀ ਹੈ ਜੀ, 1.35 ਦੀ ਦੇਵਾਂਗੇ ਜੀ।
1.35 ਦੀ ਆ, ਉਹ ਦੁੱਧ ਵਾਲੀ ਮੈਂਹ ਵੀ ਬਾਈ ਕਿੱਥੇ ਮਿਲਦੀ ਆ ਹਨਾ?
ਹਾਂਜੀ, ਹਾਂਜੀ।
ਤੇ ਮਾਣ ਤਾਣ ਇਹਦੇ ਵਿੱਚੋਂ ਬਾਈ ਥੋੜਾ ਬਹੁਤਾ ਜੇ ਕਰ ਦੇਗਾ?
ਮਾਣ ਤਾਣ ਹੀ ਕਰਾਂਗੇ ਜੀ।
ਠੀਕ ਆ ਬਾਈ, ਕੱਢੀਂ ਬਾਹਰੋਂ, ਤੋਰੀਂ ਬਾਈ ਇਹਨੂੰ, ਖੋਲੀਂ ਮਾੜਾ ਜਿਹਾ। ਲੈ ਵੀ ਮਿੱਤਰੋ, ਸੂਈ ਸਵਾਈ ਮੈਂਹ ਆ, ਦੁੱਧ 12 ਕਿਲੋ ਤੋਂ ਬਾਹਰ ਬਾਹਰ ਕੰਡੇ ਵਾਲਾ ਹਾਜ਼ਰ ਤੇ ਨਾਜ਼ਰ ਤਿਆਰ ਆ। ਕਹਿਣ ਤੋਂ ਭਾਵ ਪਲੀ ਸੰਭੀ ਲੇਵੇ ਭਾਂਡੇ ਵੱਲੋਂ ਖੁੱਲੀ ਡੁੱਲੀ ਮੈਂਹ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ ਮਿੱਤਰੋ, 1 ਵੱਜ ਕੇ ਤੇ 4 ਮਿੰਟ ਹੋਏ ਹੋਏ ਆ ਵੀਡੀਓ ਬਣਾਉਣ ਨੂੰ। ਤੇ ਲਿਆਓ ਬਾਈ, ਮੋੜ ਲਿਆਓ ਜੀ। 1 ਵੱਜ ਕੇ 4 ਮਿੰਟ ਤੇ ਇਹਦੀ ਵੀਡੀਓ ਆ ਜਿਹੜੀ ਇਹ ਕੈਮਰੇ ਦੀ ਅੱਖ ਕੈਦ ਹੁੰਦੀ, ਜਾਣੀ ਕਿ ਕਹਿਣ ਤੋਂ ਭਾਵ ਇਹ ਆ ਵੀ 6 ਕੁ ਵਜੇ ਆਪਾਂ ਚਵਾਈ ਕਰਦੇ ਆ, 5 ਘੰਟੇ ਹਜੇ ਇਹਦੇ ਚਵਾਈ ਦੇ ਵਿੱਚ ਬਾਕੀ ਪਏ ਆ। ਤੇ ਸ਼ਾਮ ਤਾਈਂ ਇਹਨੇ ਸੋਹਣਾ ਜਿਹੜਾ ਅਡਰ ਤਿਆਰ ਕਰਕੇ ਭਰ ਕੇ ਫਿਰ ਖੜ ਜਾਣਾ ਕਿੱਲੇ ਦੇ ਉੱਤੇ ਸ਼ਾਨ ਬਣ ਕੇ ਬਾਈ ਦੀ। ਮਗਰ ਇਹਦੇ ਹੈਗਾ ਵਾ ਮਿੱਤਰੋ ਕੱਟਾ ਅਰਜਨ ਕੁੰਗੜ ਦਾ, ਇਸ ਟਾਈਮ ਅੱਜ 10 ਦਿਨਾਂ ਦੀ ਸੂਈ ਥੱਲੇ 12 ਕਿਲੋ ਦੁੱਧ ਤਿਆਰ ਹੋ ਗਿਆ। ਫਿਰ ਬਾਈ ਪੀਕ ਲੈਵਲ ਦਾ ਦੁੱਧ ਦੇ ਦਿੰਦੀ ਹੈ ਇਹ 15 ਕਿਲੋ, ਤੇ ਬਾਈ 15 ਕਿਲੋ ਦੁੱਧ ਵੀ ਦੇ ਦਿੰਦੀ ਹੈ। ਘਰੇਲੂ ਪਰਿਵਾਰ ਕੋਲੇ ਮੱਝ ਆ, ਸੂਈ ਸਵਾਈ ਆ, ਤੇ ਰੇਟ ਇਹਦਾ ਕਰਤਾ ਬਾਈ ਨੇ ਤੈ 1,35,000 ਰੁਪਈਆ, ਉਹਦੇ ਵਿੱਚ ਹੋ ਜਾਊਗਾ ਮਾਨਤਾਨ। ਮੈਂਹ ਚੰਗੀ ਆ ਮਿੱਤਰੋ, ਬਰੀਕੀ ਬਰੂਕੀ ਮੈਂਹ ਦੇ ਵਿੱਚ ਪੂਰੀ ਚੰਗੀ ਆ। ਹੁਣ ਲੈ ਲਓ ਬਾਈ, ਬਾਈ ਲਖਵੀਰ ਦਾ ਤੁਸੀਂ ਨੰਬਰ, ਜਿਹੜੇ ਨੰਬਰ ਤੇ ਕਰਨੀ ਆ ਗੱਲਬਾਤ। ਬਾਈ ਦਿਓ ਨੰਬਰ ਜੀ।
98155।
98155।
35248।
35248।
ਹਾਂਜੀ।
98155 35248।
ਹਾਂਜੀ ਹਾਂਜੀ।
98155 35248 ਬਾਈ ਦਾ ਫੋਨ ਨੰਬਰ ਆ। ਪਿੰਡ ਆ ਸੱਪਾਂ ਵਾਲੀ, ਤੇ ਸੱਪਾਂ ਵਾਲੀ ਪਿੰਡ ਨੂੰ ਲੱਗਦਾ ਵਾ ਜ਼ਿਲ੍ਹਾ ਫਿਰੋਜ਼ਪੁਰ ਮਿੱਤਰੋ। ਮਾਣੇ ਵਾਲਾ ਪਿੰਡ ਵੀ ਗਵਾਂਢੀ ਪਿੰਡ ਰਹਿ ਜਾਂਦਾ। ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਤੇ ਆ। ਧੰਨਵਾਦ।